ਲੋ ਵੀ ਭਰਾਵੋ, ਕੀ ਹਾਲ ਚਾਲ ਆ? ਤੇ ਅੱਜ ਫੇਰ ਪਹੁੰਚ ਗਏ ਆਪਾਂ ਬਾਈ ਰਿੰਕੂ ਦੀ ਹਵੇਲੀ ਦੇ ਵਿੱਚ। ਬਾਈ ਰਿੰਕੂ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ। ਇਹ ਉਹ ਅਨੋਖੇ ਅਨੋਖੇ ਟਰੈਕਟਰ ਲੱਭ ਕੇ ਲਿਆਉਂਦਾ ਬਾਈ ਰਿੰਕੂ, ਜਿਹੜੇ ਹੋਰਾਂ ਕੋਲੋਂ ਬਹੁਤ ਘੱਟ ਦੇਖੇ ਹੁੰਦੇ ਨੇ। ਇਹੋ ਜਿਹੇ ਟਰੈਕਟਰ ਤਾਂ ਇਹ ਵੀ ਨੇ ਜਿਹੜੇ ਮੈਂ ਵੀ ਪਹਿਲੀ ਵਾਰੀ ਦੇਖਦਾ ਉਰੇ ਆ ਕੇ। ਕੀ ਹਾਲ ਆ ਬਾਈ ਰਿੰਕੂ?
ਹੋਰ ਠੀਕ ਹੈ।
ਤੂੰ ਤਾਂ ਇਹੋ ਜਿਹੇ ਟਰੈਕਟਰ ਲੱਭ ਲਿਆਉਣਾ ਜਿਹੜਾ ਮੈਂ ਵੀ ਉਰੇ ਆ ਕੇ ਪਹਿਲੀ ਵਾਰੀ ਦੇਖਦਾ।
ਦੇਖ ਲੈ, ਸਹੀ ਗੱਲ ਆ।
ਜਿਵੇਂ ਉਹ 60 80 ਖੜਾ ਹੈਗਾ ਇੱਧਰ, 56 10 ਆਪਾਂ ਪਹਿਲਾਂ ਵੀ ਤੇਰੇ ਕੋਲੇ ਦੇਖਿਆ ਤੇ 56 30 ਵੀ। ਆਪਾਂ ਗੱਲ ਕਰਦੇ ਹਾਂ ਉੱਥੋਂ 56 30 ਤੋਂ।
ਅੱਛਾ, ਐਂ ਤਾਂ ਇੱਕ ਤੈਨੂੰ ਹਲੇ ਹੋਰ ਦਿਖਾਵਾਂਗੇ ਮੇਰਾ।
ਉਹ ਕਿਹੜਾ ਹੈਗਾ ਫਿਰ? ਪਹਿਲਾਂ ਉਹੀ ਦੱਸ ਦੇ।
ਉਹ ਗਿਆ ਹੋਇਆ ਮੁੰਡਾ, ਉਹ ਹੈ ਪਰਕਨ ਦੇ ਇੰਜਨ ਵਾਲਾ 80 ਫਾਰਮ ਟਰੈਕ ਆ।
ਹੈ ਪਰਕਰ ਦੇ ਇੰਜਨ ਵਾਲਾ ਫਾਰਮ ਟਰੈਕ 80, ਉਹ ਵੀ ਆਉਣ ਵਾਲਾ ਆ ਗਿਆ ਆਪਣੇ ਕੋਲੇ।
80 ਆ ਗਿਆ ਆਪਣੇ ਲਵੇ, ਉਹ ਲੈ ਕੇ ਗਿਆ ਹੋਇਆ।
ਅੱਛਾ, ਲੈ ਕੇ ਗਿਆ ਹੋਇਆ। ਤੇ ਜਿਹੜਾ 56 30 ਖੜਾ, ਇਹ ਕਿੰਨਾ ਮਾਡਲ ਆ?
ਇਹ 1998 ਮਾਡਲ ਆ, ਮੇਡ ਇਨ ਜਰਮਨ ਆ, ਸਾਰਾ ਟਰੈਕਟਰ ਪੂਰਾ ਘੈਂਟ ਆ ਨਾ।
ਅੱਛਾ, ਮੇਡ ਇਨ ਜਰਮਨ ਆ।
ਹਾਂ ਹਾਂ ਹਾਂ, ਇਹ ਤਾਂ ਨਾਲ ਦੇ ਮਾਰਕਾ ਹੁਣ।
ਵੇਟ ਵਗੈਰਾ ਨਾਲ ਦੇ ਨੇ ਬਈ, ਆ ਮਾਰਕਾ ਵੀ ਹੈ ਨਾ, ਤੇ ਕਨੋਪੀ ਵਗੈਰਾ ਵੀ ਸਾਰਾ ਕੁਝ ਨਾਲ ਦਾ।
ਇਹ ਤਾਂ ਕੰਪਨੀ ਵੱਲੋਂ ਹੀ ਆਉਂਦੇ ਇਹ ਤਾਂ।
ਇਹਦੇ ਹੋਇਆ ਹੋਇਆ ਮਾੜਾ ਮੋਟਾ ਹੋਇਆ ਹੋਇਆ ਘਰੇ ਦੇ ਨਾਲ।
ਹਾਂ, 19 ਕਿਆ ਪਲੇਟਾਂ ਪਲੂਟਾਂ ਜਿਹੀਆਂ ਤੇ ਹੋਇਆ ਹੋਇਆ ਕਿਤੇ ਮਾੜੀ ਮੋਟੀ ਇੱਕ ਅੱਧੀ ਪਾਇਪ ਪੂਪ ਤੇ ਉਹ ਇਹਨਾਂ ਦਾ ਸਾਰਾ।
ਅੱਛਾ, ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ 85 ਪੈਸੇ।
85 ਪੈਸੇ ਟਾਇਰ ਨੇ ਤੇ ਪਿੱਛੇ ਟਾਇਰਾਂ ਦੇ ਵਿੱਚ ਵੀ ਤਿੰਨ ਤਿੰਨ ਪਲੇਟਾਂ ਵੇਟ ਲੱਗੀਆਂ ਹੋਈਆਂ ਨੇ।
ਹਾਂ ਹਾਂ, ਟਰੈਕਟਰ ਇਹਨਾਂ ਦਾ ਬਾਜ ਬੂਜ ਕਣ ਵਰਗਾ ਪੂਰਾ ਹੈ ਨਾ, ਟਾਇਟ ਆ, ਐਨ ਸਿਰੇ ਹੀ ਹੈ।
ਪੂਰੇ ਗਾਣ ਵਰਗਾ। ਸਟਾਰਟ ਕਰਕੇ ਦਿਖਾ ਫਿਰ ਤੂੰ, ਸਟਾਰਟ ਕਰਕੇ ਦਿਖਾ, ਫਿਰ ਆਪਾਂ ਗੱਲ ਕਰਦੇ ਆਂ।
ਗੱਡੀ ਵਰਗੀ ਆਵਾਜ਼ ਆਈ ਸਾਡੇ
ਕਰ ਦੇ
ਉਹ।
ਸਲੈਂਸਰ ਵੀ ਹਜੇ ਤੱਕ ਨਾਲ ਦਾ ਹੈ।
ਤਰਮੇ ਉਹ ਗੱਲ ਤਾਂ ਹੈਗੀ ਆ, ਜੇ ਇਹੀ ਨਹੀਂ ਕਹਿੰਦਾ ਗੱਡੀ ਵਾਂਗੂ ਚੱਲਦਾ ਹੁਣ ਨਾ, ਫਰਕ ਤਾਂ ਹੈਗਾ ਇਹ ਚੀਜ਼ ਦਾ।
ਹਾਂ, 1998 ਮਾਡਲ ਹੈ, ਮੇਰਾ ਹਾਣੀ ਹੈ।
98 ਮਾਡਲ ਆ।
ਤੇ ਰੇਟ ਤਾਂ ਫਿਰ ਤੂੰ ਮੌਕੇ ਤੇ ਦੱਸੇਂਗਾ, ਠੀਕ ਹੈ।
ਹਾਂ, ਇਹ ਮੌਕੇ ਦੀ ਦੱਸ ਦਾਂਗੇ।
ਤੇ ਜਿਹੜਾ ਇੱਧਰ ਖੜਾ ਹੈਗਾ 60 60 ਫਾਰਮ ਟਰੈਕ,
ਇਹ 2014 ਮਾਡਲ ਆ, ਝੋਟਾ ਗੇਅਰ ਵਾਲਾ।
ਝੋਟੇ ਗੇਅਰ ਵਾਲਾ, ਮੂਹਰੇ ਟੈਂਕੀ ਵਾਲਾ ਬੰਪਰ ਲੱਗਿਆ ਹੋਇਆ, ਪਿੱਛੇ ਡਿੱਕ ਕਨੋਪੀ ਲਾਵੇਂਗਾ?
ਹਾਂ, ਪਿੱਛੇ ਜੈਕ ਜੈਕ ਜੁੱਕ ਵੀ ਲੱਗਿਆ, ਟਾਇਰ ਨਵੇਂ ਨੇ, ਚੰਗਾ ਟਰੈਕਟਰ ਆ ਚੋਟੀ ਦਾ ਪੂਰਾ ਨਾ।
ਕਨੋਪੀ ਲਾਵੇਂਗਾ?
ਹਾਂ, ਦੇ ਦਾਂਗੇ, ਉੱਤੇ ਵਾਲੀ ਉਹ ਵੀ ਦੇ ਦਾਂਗੇ।
ਹਾਂ, ਸਿਸਟਮ ਘੁਮਾਉਣ ਦਾ ਲੱਗਿਆ ਹੋਇਆ ਹੈਗਾ। 2014 ਮਾਡਲ।
14 ਮਾਡਲ ਆ, ਪੰਜਾਬ ਨੰਬਰ ਆ, ਪਹਿਲੀ ਪਾਰਟੀ ਦਾ।
ਤੇ ਜਿਹੜਾ ਇੱਧਰ ਖੜਾ ਹੈਗਾ ਜੌਂਡੀਅਰ
ਇਹ 2010 ਮਾਡਲ ਆ।
5610, 2010 ਮਾਡਲ ਆ, ਡੈਕ ਕਨੋਪੀ ਵਗੈਰਾ ਸਾਰਾ ਕੁਝ ਲੱਗਿਆ,
ਜਿਵੇਂ ਖੜਿਆ ਸਾਰੇ ਟਰੈਕਟਰ ਉਵੇਂ ਦੇ ਦਾਂਗੇ ਧਰਮੇ।
ਜਿਵੇਂ ਖੜਾ ਉਵੇਂ ਦੇਣਾ ਹੈਗਾ।
ਹਾਂ ਹਾਂ, ਉਵੇਂ ਦੇ ਦਾਂਗੇ।
ਟਾਇਰਾਂ ਦੀ ਕੀ ਕੰਡੀਸ਼ਨ ਆ ਬਈ ਇਹਦੇ?
85 90 ਪੈਸੇ, ਮੂਰਲੇ ਘੱਟ ਹੋਣਗੇ, 60 70 ਪੈਸੇ।
85 90 ਪੈਸੇ। ਇਹ ਓਰੀਜਨਲ ਇੱਕ ਹੋਇਆ ਹੋਇਆ ਮਾੜਾ ਮੋਟਾ?
ਇਹਦੇ ਥੱਲੇ ਤੇ ਆ ਪੀਲੇ ਰੰਗ ਦੀ ਟੈਚਿੰਗ ਹੈਗੀ ਆ।
ਅੱਛਾ, ਮਤਲਬ ਇਹਦੇ ਰਿੰਬਾ ਰੁੰਬਾ ਦੀ ਹੈਗੀ ਆ ਮਾੜੀ ਮੋਟੀ।
ਹਾਂ, ਇਹ ਪਹਿਲੀ ਵਾਂਗਰੂ ਹੀ ਹੋਈ ਆ।
ਓਕੇ, ਤੇ ਪਹਿਲਾਂ ਹੀ ਹੋਈ ਹੋਈ ਹੈ ਨਾ।
ਹਾਂ
ਤੇ ਇੱਧਰ ਆ ਗਿਆ ਮਹਿੰਦਰਾ ਨੋਵੋ 755,
ਹਾਂ, ਇਹ 2018 ਮਾਡਲ ਆ।
2018 ਮਾਡਲ ਆ, ਪਿਛਲੇ ਟਾਇਰ ਤਾਂ ਜਮੀ ਨਵੇਂ,
ਹਾਂ, ਮੂਰਲੇ ਨਾਲ ਦੇ ਨੇ 70 65 70 ਪੈਸੇ।
ਮੂਹਰਲੇ ਨਾਲ ਦੇ ਨੇ 65 70 ਪੈਸੇ, 1200 ਘੰਟੇ ਚੱਲਿਆ ਹੋਇਆ ਹੈਗਾ ਤੇ ਚੱਲ ਚਲਾਵੇ ਦਾ ਵੀ ਪੂਰਾ ਓਕੇ।
1200 ਘੰਟਾ ਚੱਲਿਆ ਇਹ। ਹੂੰ ਹੂੰ ਮੈਕੋ ਪੰਪ ਵਾਲਾ, ਬਿਨਾਂ CRD ਆ ਇਹ।
ਅੱਛਾ, ਬਿਨਾਂ CRD ਵਾਲਾ ਮੈਕੋ ਪੰਪ ਆ, ਕਨੋਪੀ ਵਗੈਰਾ ਲੱਗੀ ਹੋਈ ਆ।
ਹਾਂ, ਬਿਨਾਂ। ਹਾਂ ਹਾਂ ਹਾਂ, ਇਹ ਤਾਂ ਕੰਪਨੀ ਵੱਲੋਂ ਆਉਂਦੀ ਆ।
ਇਹਦਾ ਕਨੋਪੀ ਆ ਵੀ ਫਿਰ ਵੇਟ ਵਗੈਰਾ ਵੀ ਕੰਪਨੀ ਵੱਲੋਂ।
ਹਾਂ ਹਾਂ, ਇਹ ਕੰਪਨੀ ਵੱਲੋਂ ਲੱਗੀ ਆ ਅਸੈਸਰੀ।
ਇਹ ਕਰਾਰੋ ਉਹਦੇ ਵਾਲਾ ਹਿੱਸੇ ਵਾਲਾ ਹੈ।
ਹਾਂ, ਇਹਦੇ ਦੋ ਹਿੱਸੇ ਕਰਾ ਦਿੰਦੇ।
ਅੱਛਾ, ਦੋ ਹੀ ਹਿੱਸੇ ਕਰਾਰੋ ਦੇ ਨੇ। ਤੇ ਇੱਧਰ ਖੜਾ ਇੰਡੋ ਫਾਰਮ 4x4, ਇਹ ਕਿੰਨੇ HP ਵਾਲਾ ਹੈਗਾ?
ਹੂੰ 90 HP ਵਾਲਾ।
90 HP ਵਾਲਾ।
ਹਾਂ।
ਟਾਇਰ ਫਿਰ ਇਹਦੇ ਨਾਲ ਦੇ ਨੇ ਬਈ?
ਨਾਲ ਦੇ ਹੀ, ਨਾਲ ਦੇ।
ਮਾਡਲ ਕਿੰਨਾ?
1200 ਘੰਟਾ ਚੱਲਿਆ, 22 ਮਾਡਲ ਆ।
22 ਮਾਡਲ ਆ, 1200 ਘੰਟੇ ਚੱਲਿਆ ਹੋਇਆ, ਵੇਟ ਵਗੈਰਾ ਲੱਗੇ ਹੋਏ ਨੇ। ਇਹਦੇ ਵੀ ਹਿੱਸੇ ਦੋਨੇ ਕਰਾਰੋ ਦੇ ਨੇ ਬਈ?
ਇਹਦੇ ਵੀ ਦੋ ਹਿੱਸੇ ਕਰਾਰ ਨੇ, 3 ਸਪੀਡ ਆ, ਚੇਂਜਰ ਚੂੰਜਰ ਸਭ ਕੁਝ ਉਹੀ ਆ।
ਅੱਛਾ, 3 ਸਪੀਡ ਆ, ਚੇਂਜਰ ਗੇਅਰ।
ਕਨੋਪੀ ਵੀ ਓਰੀਜਨਲ ਏਜੰਸੀ ਆ ਸਾਰੇ।
ਅੱਛਾ, ਕਨੋਪੀ ਵੀ ਓਰੀਜਨਲ ਏਜੰਸੀ ਵਾਲੀ ਆ। ਤੇ ਬਾਈ, ਆ ਵੇਟ ਬੂਟ ਚੈੱਕ ਕਰਾ ਦਿਓ ਹਨਾ।
ਦਿਖਾ ਦੇ ਇੱਧਰ ਪੱਟੀ ਆ ਕੇ।
ਤੇ ਮਾਡਲ ਕਿੰਨਾ ਦੱਸਿਆ ਬਾਈ?
ਮਾਡਲ 2022 ਆ।
ਮਾਈ ਆ ਹਨਾ।
ਹੂੰ, ਦਿਖਾ ਦੇ ਇੱਧਰ, ਮਗਰੋਂ ਵੀ ਦਿਖਾ ਦਿਓ।
ਮਗਰੋਂ ਵੀ ਬਾਈ ਚੈੱਕ ਕਰਵਾ ਦਿਓ ਹਨਾ ਹੁੱਕ ਵਗੈਰਾ ਤੋਂ। ਤੇ ਆ ਸਾਰੀ ਕੰਡੀਸ਼ਨ ਆ, ਸਟਿੱਕਰ ਵਗੈਰਾ ਚੈੱਕ ਕਰਾ ਦਿਓ, ਇਹ ਹਜੇ ਤੱਕ ਨਾਲ ਦੇ ਨੇ। ਠੀਕ ਆ। ਤੇ ਇਹਦਾ ਰੇਟ ਤਾਂ ਦੱਸ ਦੇ, ਇੱਕ ਦਾ ਤਾਂ ਦੱਸ ਦੇ।
ਇਹ 8.25 ਲੱਖ ਦਾ ਦੇ ਦਾਂਗੇ।
8.25 ਲੱਖ ਦਾ।
ਮਾੜਾ ਮੋਟਾ ਕਰ ਲਾਂਗੇ।
ਮਾੜਾ ਮੋਟਾ ਤਾਂ ਮੈਨੂੰ ਪਤਾ ਤੂੰ 25,000 ਤੋਂ ਉੱਪਰਲਾ ਕਰੇਂਗਾ ਹੀ। 8 ਲੱਖ ਦੇ ਵਿੱਚ ਮਾਣ ਤਾਨ ਹੋ ਜੂ?
ਬਾ 8 ਲੱਖ ਦਾ ਦੇ ਦਾਂਗੇ।
ਚਲੋ 8 ਲੱਖ ਦਾ ਇਹ ਬਣ ਜੂ। ਤੇ ਜਿਹੜਾ ਹੁਣ ਆ ਜਿਹੜਾ ਮੈਂ ਅੱਜ ਪਹਿਲੀ ਵਾਰੀ ਦੇਖਿਆ 60 80, ਇਹ 80 80 ਪਾਵਰ ਵਾਲਾ?
ਇਹ 80 HP ਦਾ।
80 HP ਦਾ। ਤੇ ਨਾ ਟਾਇਰਾਂ ਦੀ ਕੀ ਕੰਡੀਸ਼ਨ ਹੈ ਬਾਈ ਪਹਿਲਾਂ?
ਨਵੇਂ ਵਰਗੀ ਨੇ ਟਾਇਰ ਤਾਂ।
ਨਵਿਆਂ ਵਰਗੇ ਟਾਇਰ ਨੇ। ਇਹ ਕਿੰਨੀਆਂ ਸਪੀਡਾਂ ਵਾਲਾ ਹੈਗਾ?
ਇਹ ਵੀ ਕਰਾਰੋ ਉਹਦੇ ਨਾਲ ਹਿੱਸੇ ਵਾਲਾ।
ਅੱਛਾ, ਕਰਾਰੋ ਹਿੱਸੇ ਵਾਲਾ।
ਸਪੀਡ ਆ, ਚੇਂਜਰ ਲੱਗਿਆ ਹੋਇਆ।
3 ਸਪੀਡ ਆ। ਆ ਮੂਰੇ ਵੇਟ ਲੱਗੀ ਹੋਈ ਆ ਪੇਟੀ ਜੀ ਅੱਛਾ, ਬੈਟਰੀ ਹੁੰਦੀ ਆ, ਮੂਰੇ ਲਾਈ ਹੋਈ ਆ।
ਇਹਦੇ ਵਿੱਚ ਹਾਂ ਬੈਟਰੀ ਹੁੰਦੀ ਆ। ਪਲੇਟ, ਹਾਂ।
ਹਾਂ, ਵਿੱਚ ਹੀ ਨਾਲੇ ਵੇਟ ਦਾ ਕੰਮ ਕਰਦੀ ਆ।
ਸਾਰਾ ਓਰੀਜਨਲ ਦਾ, ਕਲੱਚ ਕਲੁੱਚ ਕੁਝ ਨਹੀਂ ਖੋਲਿਆ ਹੋਇਆ।
ਅੱਛਾ, ਸਾਰਾ ਓਰੀਜਨਲ ਆ। ਮਤਲਬ ਤੇਰੇ ਕੋਲ ਜਿੰਨੇ ਕੁ ਟਰੈਕਟਰ ਨੇ ਸਾਰੇ ਕਰਾਰੋ ਹਿੱਸੇ ਵਾਲੇ ਨੇ?
ਹਾਂ ਹਾਂ, 3 ਸਪੀਡ ਚੇਂਜਰ ਚੂੰਜਰ ਵਾਲੇ ਉਹੀ।
3 ਸਪੀਡ ਚੇਂਜਰ ਚੂੰਜਰ ਵਾਲੇ ਨੇ। ਤੇ ਬਾਕੀ ਸਾਰਿਆਂ ਨੂੰ ਪਤਾ ਹੀ ਆ, ਕੁਲਾਰਾਂ ਪਿੰਡ ਸੰਗਰੂਰ ਤੋਂ, ਸੁਨਾਮ ਤੋਂ, ਦੋਨੇ ਸ਼ਹਿਰਾਂ ਤੋਂ 7-7 ਕਿਲੋਮੀਟਰ ਆ। ਤੇ ਬਾਈ ਰਿੰਕੂ ਦਾ ਨੰਬਰ ਉੱਪਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਆਹ ਟਰੈਕਟਰਾਂ ਤੋਂ ਕੋਈ ਵੀ ਟਰੈਕਟਰ ਲੈਣਾ ਹੈ।